ਆਓ ਜੀ, ਕੀ ਹਾਲ ਚਾਲ ਤੁਹਾਨੂੰ ਸਾਰਿਆਂ ਨੂੰ? ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵਾਂਗੇ ਹੋਵੋਗੇ। ਤੇ ਬਾਕੀ ਅੱਜ ਸਵੇਰੇ ਸਵੇਰੇ ਮੁੰਡਾ ਲਾ ਕੇ ਆ ਮੈਸਾਂ ਦਾ ਕੰਨ, ਕਿਉਂਕਿ ਇਹਦੇ ਘਰ ਦੇ ਗਏ ਹੋਏ ਆ ਫਤਿਹਗੜ੍ਹ ਸਾਹਿਬ।
ਮੱਥਾ ਟੇਕਣ ਵਾਸਤੇ।
ਅੱਜ ਟਰੈਲੀ ਗਈ ਸੀਗੀ ਆਪਣੇ ਪਿੰਡ ਤੋਂ, ਤੇ ਬਾਕੀ ਇਹਨੂੰ ਮੈਸਾਂ ਦਾ ਕੰਨ ਲਾਤਾ। ਤੇ ਬਾਕੀ ਆਪਾਂ ਵੀ ਆਏਗੇ, ਆਪਾਂ ਵੀ ਕਰਾਵਾਂਗੇ ਨਾਲ ਹੋ ਕੇ ਮੈਸਾਂ ਦਾ ਇਹਦੇ ਨਾਲ। ਤੇ ਬਾਕੀ ਹੋਰ ਮੁੰਡਾ ਠੀਕ ਠਾਕ?
ਹਾਂ, ਬਸ ਤੇਰੇ ਸਾਹਮਣੇ ਆ। ਪਹਿਲਾਂ ਗੋਹਾ ਮੋੜਾਂਗੇ, ਫਿਰ ਕੱਖ ਪਾਵਾਂਗੇ।
ਬਾਕੀ ਇਹਦਾ ਪਰਨਾ ਦੱਸੋ ਕਿਹੜੇ ਸਟਾਈਲ ਦਾ ਬੰਨੇ ਹੋਏ ਨੇ।
ਬੜੇ ਸਮਾਂ ਰਿਹਾ ਵਾ।
ਤੇ ਬਾਕੀ ਚਲੋ ਆਪਾਂ ਮੜਿਆ ਪਾਣੀ ਗਰਮ ਕਰ ਲਈਏ ਨਹਾਉਣ ਵਾਸਤੇ ਲਿਆ ਮੈਂ ਸਾਗ। ਚਲੋ ਆਪਣੀ ਭੱਠੀ ਹੈਗੀ ਆਪਣੇ ਕੋਲ, ਪਾਣੀ ਗਰਮ ਕਰਦੇ ਆਪਾਂ। ਲੋ ਜੀ, ਬਾਲਤੀ ਆਪਾਂ ਭੱਠੀ, ਤੇ ਬਾਕੀ ਧੂੰਆਂ ਦੇਖੋ ਕਿਵੇਂ ਨਿਕਲ ਰਿਹਾ। ਠੀਕ ਆ ਵੀਰੇ?
ਹਾਂਜੀ ਹਾਂ।
ਬਾਕੀ ਤੂੰ ਫਰਸ਼ ਧੋਊਗਾ ਹੁਣ?
ਹੋਰ ਫਰਸ਼ ਧੋ ਕੇ ਪਾਣੀ ਪਿਲਾਈਏ, ਫਿਰ ਨਹਾਈਏ, ਫਿਰ ਫਨੀ ਸ਼ਾਰਟਸ ਵੀ ਕਰੀਏ ਕੈਮ ਪੂਰਾ।
ਬਾਕੀ ਫਰਸ਼ ਧੋਊਗਾ। ਬਾਕੀ ਦੇਖੋ ਬਲ ਰਹੀ ਆ ਪੂਰੀ ਅੱਗ। ਚਲੋ ਬਸ ਫਿਰ ਨਹਾਵਾਂਗੇ, ਮੈਂ ਸਾਨ ਵੇੜ ਲੈਣ ਤੋਂ। ਤੇ ਲੋ ਜੀ, ਹੋ ਗਿਆ ਸ਼ੁਰੂ। ਪਹਿਲਾਂ ਪਾਣੀ ਘੱਟ ਆ ਰਿਹਾ ਤਾਂ ਸਭ ਕੁਛ। ਲੋ ਜੀ, ਨਾਲ ਹੁੰਦੇ ਆਪਾਂ ਪਾਣੀ ਵੀ ਪਿਲਾਤਾ ਮੈਂ ਸਾਨੂੰ।
ਪਾਣੀ ਪਿਲਾਉਣ ਲੱਗ। ਪਾਣੀ ਆਪਾਂ ਮਿੱਤਰੋ ਮੋਟਰ ਚਲਾ ਕੇ ਤਾਜ਼ਾ ਪਿਲਾ ਰਹੇ ਹਾਂ। ਪਹਿਲਾਂ ਫਰਸ਼ ਆਪਾਂ ਠੰਡੇ ਜਿਹੇ ਪਾਣੀ ਨਾਲ ਵੀ ਧੋਇਆ ਸੀਗਾ, ਜਿਹਦੇ ਨਾਲ ਹੁਣ ਟੈਂਕੀ ਤਾਜ਼ਾ ਪਾਣੀ ਡੰਗਰ ਵੱਧ ਪੀ ਲੈਂਦੇ ਨੇ, ਨਾਲੇ ਠੰਡ ਨਹੀਂ ਲੱਗਦੀ ਉਹਨਾਂ ਨੂੰ।
ਹੂੰ ਪਿਆਸੇ ਬਹੁਤ ਆ ਦੇਖੋ।
ਦੇਖੋ ਜੀ,
ਬਾਕੀ ਮੈਨੂੰ ਐਂ ਡਰ ਆ ਲੱਤ ਨਾ ਮਾਰੇ ਪਿੱਛੇ ਨੂੰ ਤੇ ਹੋਰ ਕੁਛ ਹੋ ਜਾਵੇ।
ਲਓ ਜੀ, ਆਹ ਪੀ ਲਓ, ਫਿਰ ਮੈਂਸ ਨੂੰ ਪਿਲਾ ਕੇ ਕੱਟੀ ਨੂੰ ਪਿਲਾ ਲਈਏ।
ਇਹ ਕੱਟੀ ਪਾਣੀ ਪੈਰ ਧਰੂ।
ਇਹ ਤਾਂ ਮੈਨੂੰ ਖਾ ਕਰ ਦੇ ਮੈਂ ਖੁੱਲੇ ਜੀ।
ਬਾਪੀ ਲਿਆ, ਇਹਨਾਂ ਦਾ ਮਨ ਭਰ ਗਿਆ। ਬਾ ਮਨ ਭਰ ਗਿਆ ਇਹਨਾਂ ਦਾ ਪਾਣੀ ਤੋਂ, ਬਸ ਉਹਨੂੰ ਪਿਲਾ ਦਿਓ। ਇੱਕ ਇੱਧਰ ਆ ਬੈਲੀ ਹੈਗਾ ਆਪਣਾ, ਦੇਖੀ ਕਿਵੇਂ ਦੇਖ ਰਿਹਾ, ਇਹ ਕੀ ਦੇਖ ਰਿਹਾ।
ਹਾਂ, ਕਦੀ ਸ਼ਾਟ ਬਣਾ ਦੂੰਗਾ।
ਤੇ ਲੋ ਜੀ, ਕਰਤਾ ਪੈਪ ਇਕੱਠਾ, ਨਵੇੜ ਦਾ ਮੁੰਡਾ ਡੰਗਰਾਂ ਦਾ।
ਹੋਰ ਭਾਈ।
ਬਾਕੀ ਬਾਕੀ ਡੰਗਰਾਂ ਦਾ ਨਵੇੜ ਤਾਂ ਬਾਅਦ ਨਹਾ ਧੋ ਕੇ ਰੋਟੀ ਰੋਟੀ ਖਾ ਕੇ ਫਿਰ ਆਪਾਂ ਫਨੀ ਵਲੌਗਸ ਬਣਾਵਾਂਗੇ, ਸ਼ੂਟ ਕਰਾਂਗੇ ਫਨੀ ਸ਼ਾਰਟਸ। ਚਲੋ ਆਪਾਂ ਵੀ ਬਾਲਟੀ ਚੱਕ ਲਈਏ, ਨਹਾਉਣ ਵਾਸਤੇ ਪਾਣੀ ਕੱਢੀਏ। ਤੇ ਲੋ ਵੀ ਮਿੱਤਰੋ, ਬਾਨਾਂ ਵਾਲੇ ਤੇ ਤੇ ਬਸ ਹੁਣ ਆਪਾਂ ਉੱਧਰ ਰੋਟੀ ਚੱਕਣ ਚੱਲਦੇ ਆਂ। ਰੋਟੀ ਭੁੱਖ ਲੱਗੇ, ਰੋਟੀ ਖਾ ਲਈ। ਠੀਕ ਆ, ਮੈਂ ਰੋਟੀ ਚੱਕ ਕੇ ਲਿਆਇਆ ਵੀਰੇ।
ਹਾਂਜੀ ਹਾਂ ਮਿੱਤਰ, ਫਿਰ ਆਪਾਂ ਫਨੀ ਵਲੌਗ ਬਣਾਉਣੇ ਨੇ ਅੱਜ, ਨਾਲੇ ਬੜਾ ਵਲੌਗ ਤੁਹਾਨੂੰ ਸਾਰਿਆਂ ਦਾ ਦਿਖਾਵਾਂਗੇ ਮਿੱਤਰ।
ਬਾ ਠੀਕ ਆ ਜੀ, ਚਲੋ ਚੱਲੀਏ ਰੋਟੀ ਚੱਕਣ। ਤੇ ਲੋ ਜੀ, ਬੈਠੇ ਤੇ ਨਜ਼ਾਰੇ ਨਾਲ ਰੋਟੀ ਪ੍ਰਸ਼ਾਦਾ ਆਪਾਂ ਛਕ ਲਿਆ, ਤੇ ਦੋ ਕੁ ਵੀਡੀਓ ਆਪਾਂ ਬਣਾ ਲਈਆਂ ਫਨੀ ਦੀਆਂ। ਤੇ ਬਾਕੀ ਦੇਖਾਂਗੇ ਮੋਟਰ ਤੇ ਜਾਵਾਂਗੇ, ਉੱਥੇ ਜਾ ਕੇ ਦੇਖਦੇ ਹਾਂ ਜੇ ਕੋਈ ਆਂਦੇ ਆ ਦਵਾਂਗੇ, ਉੱਥੇ ਹੀ ਬਣਾਉਂਦੇ ਆ।
ਹੂੰ
ਤੇ ਬਾਕੀ ਦੇਖਦੇ ਹੁਣ ਚੱਲਦੇ ਆ ਮੋਟਰ ਤੇ ਮੁੰਡਿਆ। ਤੇ ਲੋ ਜੀ, ਜਾ ਰਹੇ ਤੇ ਰਸਤੇ 'ਚ, ਤੇ ਬਾਕੀ
ਤੇ ਆਪਣੇ ਸਰ ਜੀ ਆ ਗਏ ਜੀ ਮਾਤਾ ਗੁਜਰੀ ਕਾਲਜ ਚ, ਜਿਹੜਾ ਮਰਜ਼ੀ ਕੰਮ ਕਰਵਾਓ ਸਰ ਜੀ ਤੋਂ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਮੋਟਰ ਤੇ ਆ ਕੇ ਚੈੱਕ ਕਰਾਂ, ਤੁਸੀਂ ਦੱਸੋ ਜੀ ਕੁਛ।
ਬਸ ਮੈਂ ਕੀ ਦੱਸਾਂ।
ਚਲੋ ਸਰ ਜੀ ਬੰਦੇ ਵਧੀਆ ਨੇ ਆਪਣੇ,
ਠੀਕ ਹੈ ਜੀ, ਓਕੇ।
ਤੇ ਬਾਕੀ ਆਪਾਂ ਵੀ ਸਰ ਨਾਲ ਇੱਕ ਵੀਡੀਓ ਬਣਾ ਲਈ।
ਠੀਕ।
ਤੇ ਉਹ ਵੀ ਤੁਹਾਨੂੰ ਕੱਲ੍ਹ ਨੂੰ ਦੇਖਣ ਨੂੰ ਮਿਲੂਗੀ।
ਤੇ ਚਲੋ ਠੀਕ ਆ ਸਰ ਜੀ।
Thank you ਜੀ, ਸਤਿ ਸ਼੍ਰੀ ਅਕਾਲ।
ਤੇ ਲੋ ਜੀ, ਵੀਰਾ ਬਣਾਊਗਾ ਹੁਣ ਬਲੌਗ ਆਪਣਾ।
ਦੇਖੋ ਮਿੱਤਰੋ, ਇੱਧਰ ਆਪਣਾ ਪਾਣੀ ਦਾ ਨਿਬੜ ਗਿਆ। ਆਹ ਕਿਆਰਿਆਂ ਨੇ ਦੋ ਨੇ ਬੱਸ ਕਰਾਤੀ, ਲਾਈਟ ਹੀ ਨਹੀਂ ਆਉਂਦੀ। ਤੇ ਸ਼ਲਗਮ ਦਾ ਜੰਮ ਤੁਸੀਂ ਚੈੱਕ ਕਰ ਸਕਦੇ ਹੋ, ਇੰਨਾ ਖਾਸ ਵਧੀਆ ਨਹੀਂ ਹੈਗਾ। ਤੇ ਖਬਰ ਆ ਪਾਣੀ ਲਾਏ ਤੇ ਨਿਕਲੇ ਆਉਣ, ਹੁਣ ਪਾਣੀ ਲਾਉਣ ਤੋਂ ਰਹਿੰਦਾ, ਲਾਈਟ ਹੀ ਨਹੀਂ ਆਉਂਦੀ ਹੈਗੀ ਚੱਜ ਗੱਲ। ਤੇ ਆਹ ਕਣਕ ਭਰੀ ਵੀ ਅੱਠ ਸੌ ਛੱਬੀ ਲਾਈ ਵੀ ਆ ਮਿੱਤਰੋ, ਦੇਖਦੇ ਆ ਕੀ ਕੁਝ ਬਣਦਾ। ਗੁੱਲੀ ਡੰਡਾ ਬਹੁਤ ਹੋ ਗਿਆ ਸੀਗਾ।
ਤੇ ਆਪਾਂ ਸਪਰੇਅ ਕਰਤੀ ਸੀਗੀ ਅਵਕੀਰਾ ਦੀ। ਬਾਕੀ ਤੁਹਾਨੂੰ ਨਾਲ ਦੀ ਨਾਲ ਅਪਡੇਟ ਦਿੰਦੇ ਰਹਾਂਗੇ ਤੇ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਜੀ ਜਾ ਕੇ ਨਾਲ। ਸ਼ਲਗਮਾਂ ਦੇ ਵਿੱਚ ਹੀ ਲੰਘ ਜਾਂਦੇ ਆ ਜੀ ਆਪਾਂ ਦੇਖ ਕੇ, ਊਂ ਤਾਂ ਛੇਤੀ ਕੁਛ ਹੁੰਦਾ ਨਹੀਂ। ਬਾਕੀ ਦੇਖ ਲਓ ਲੋ ਕਿੰਨੀ ਕਿੰਨੀ ਜਗ੍ਹਾ ਵਿਹਲੀ ਪਈ ਆ।
ਇੱਥੇ ਠੀਕ ਆ ਦੇ ਗੱਬੇ।
ਆਹ ਗੱਬੇ ਜੇ ਹਲੇ ਭਰਮਾ ਜਿਹਾ, ਅੱਧਾ ਕਿਲੋ ਬੀਜ ਪਾਇਆ ਸੀ ਜੀ ਨੇ, ਪਰ ਰਿਜ਼ਲਟ ਐਡਾ ਵਧੀਆ ਨਹੀਂ ਹੈਗਾ, ਨਾ ਤਾਂ ਆਪਾਂ ਨੂੰ ਇੰਨੀ ਭੇਜਤੀ ਖੇਤੀ ਦਾ। ਆ ਪੁਰਾਣੇ ਬਲੌਗਾਂ ਤੁਸੀਂ ਚੈੱਕ ਕਰੋਗੇ, ਥੋੜ੍ਹਾ ਟਾਈਮ ਪਹਿਲਾਂ ਗੜਾਈ ਕਰੀ ਸੀ। ਤੇ ਦੇਖੋ ਜੀ ਕਬਾੜ ਫੇਰ ਹੁਣ ਫੇਰ ਗੜਾਈ ਹੋਊ ਇਹਦੀ। ਤੇ ਆਹ ਮੂਲੀਆਂ ਲੱਗੀਆਂ ਹੋਈਆਂ ਨੇ ਸਾਈਡ ਤੇ ਆਪਣੀਆਂ, ਵਿੱਚੇ ਧਨੀਆ ਧੁਨੀਆ ਲਾਇਆ ਵਾ, ਤੇ ਵਿੱਚੇ ਉਰੇ ਮਿਰਚਾਂ ਦੇ ਬੂਟੇ ਲਾਏ ਸੀਗੇ ਲਿਆ ਕੇ, ਲਾਲ ਟਮਾਟਰ ਤੇ ਦੋ ਤਰ੍ਹਾਂ ਦੀਆਂ ਗੋਭੀਆਂ ਫੁੱਲ ਤੇ ਬੰਦ, ਤੇ ਤੇ ਹਰੇ ਮਟਰ ਵੀ ਮਿੱਤਰੋ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਤੇ ਉੱਧਰ ਆਪਣਾ ਬਰਸੀਨ ਸਰੋਂ ਜੋਈ ਆ ਗਈ ਤੇ ਭਰਾ ਬੈਂਗਣ ਆ ਗਏ ਆਪਣੇ। ਤੇ ਤਿੰਨ ਕਿੱਲਿਆਂ ਦਾ ਉਰੇ ਆਪਣਾ ਕਣਕ ਆ ਤੇ ਅੱਧਾ ਕਿੱਲਾ ਉੱਧਰ ਆ, ਉਹ ਵੀ ਤੁਹਾਨੂੰ ਚੈੱਕ ਆਊਟ ਕਰਾ ਲਿਆਵਾਂਗੇ ਜਿਹੜੀ ਆਪਾਂ ਸੈੱਟ ਕਰੀ ਸੀ ਜ਼ਮੀਨ, ਕਿਉਂਕਿ ਉੱਥੇ ਕੋਠਾ ਕੋਠਾ ਪੱਟਿਆ ਗਿਆ ਸੀ ਨਾ, ਬੋਰ ਬੂਰ ਪੱਟ ਲਿਆ ਸੀਗਾ, ਤੇ ਉਹਦੇ ਕਰਕੇ ਉਹ ਤੋਂ ਬਾਅਦ ਫਿਰ ਆਪਾਂ ਨੇ ਵਾਹ ਬੂ ਕੇ ਸੈੱਟ ਕਰਨੀ ਸੀ ਜਗ੍ਹਾ, ਉਹ ਥੋੜ੍ਹੀ ਜਿਹੀ ਕਸਰ ਰਹਿ ਗਈ, ਅਗਲੇ ਸਾਲ ਟਾਈਮ ਵੱਧ ਹੋਊਗਾ ਫਿਰ ਕਰ ਲਾਂਗੇ। ਹਲੇ ਆਪਾਂ ਵੱਟ ਪਾ ਕੇ ਉੱਥੇ ਕਣਕ ਬੀਜਤੀ ਸੀਗੀ, ਪਹਿਲਾਂ ਜਗ੍ਹਾ ਵਿਹਲੀ ਪਈ ਰਹੀ ਆਪਣੀ ਬਹੁਤ ਟਾਈਮ। ਹੁਣ ਆਇਆ ਅੱਧਾ ਕਿੱਲਾ, ਉਹ ਅੱਧੇ ਕਿੱਲੇ ਨਾਲ ਆਪਣਾ ਕਣਕ ਦਾ ਘਰ ਦਾ ਸਰ ਜੂਗਾ, ਚੱਲਾ ਕਣਕ ਆਪਣੇ ਕੋਲ ਵੇਚਣ ਜੋਗੀ ਹੋ ਜੂਗੀ। ਪਰਮਾਤਮਾ ਵਧੀਆ ਨਿਕਾਲ ਦੇ ਦੇਵੇ।
ਬਾਕੀ ਆਪਣੇ ਹਰੇ ਮਟਰ ਦੇਖੋ ਜੀ।
ਹਰੇ ਮਟਰ ਦੇਖੋ ਜੀ, ਹੁਣ ਬਹੁਤ ਵਧੀਆ ਗਰੋਥ ਹੋ ਰਹੀ ਹੈ ਇਹਨਾਂ ਦੀ, ਪਰਮਾਤਮਾ ਸੁੱਖ ਰੱਖੇ, ਇਹਨਾਂ ਦੀ ਗਡਾਈ ਕਰਾ ਦਾਂਗੇ। ਲਓ ਜੀ ਚੈੱਕ ਕਰ ਸਕਦੇ ਹੋ, ਗਿੱਲਾ ਮੇਰੇ ਬੂਟ ਪਾਏ ਹੋਏ ਨੇ, ਨਹੀਂ ਤਾਂ ਵਿੱਚ ਵੜ ਕੇ ਦਿਖਾ ਦਿੰਦਾ ਤੁਹਾਨੂੰ।
ਜਾਂ ਇੱਧਰ ਨੂੰ ਆ ਜਾ।
ਤੇ ਉਸ ਤੋਂ ਬਾਅਦ ਤੁਹਾਨੂੰ ਪਰਾਂ ਨੂੰ ਘੁੰਮ ਕੇ ਦਿਖਾ ਦਿੰਦੇ ਆ ਜੀ।
ਉਹ ਪਰਲੇ ਪਾਸੇ।
ਤੇ ਸਾਰੀ ਕਣਕ ਨੂੰ ਆਪਾਂ ਪਾਣੀ ਲਾਤਾ। ਤੇ ਮਿੱਤਰੋ ਬਲੌਗਾਂ ਨੂੰ ਸਪੋਰਟ ਕਰਿਆ ਕਰੋ ਮਿੱਤਰੋ, ਆਪਾਂ ਦੇਖੋ ਟਾਈਮ ਚੋਂ ਟਾਈਮ ਕੱਢ ਕੇ ਬਲੌਗ ਬਣਾਉਣੇ ਆ, ਬਾਕੀ ਤੁਹਾਡੇ ਤੇ ਆ ਸਾਰਾ ਕੁਝ। ਇੱਕ ਵਾਰ ਕਈ ਵਾਰ ਵਿਊ ਆ ਜਾਂਦੇ ਨੇ, ਇੱਕ ਵੀ ਲਾਈਕ ਨਹੀਂ ਕਰਦੇ। ਲਓ ਜੀ ਹਰੇ ਮਟਰ ਆਪਣੇ, ਪਰਮਾਤਮਾ ਮਿਹਰ ਕਰੇ ਵਧੀਆ ਨਿਕਾਲ ਦੇਣ। ਥੋੜੀ ਜਗ੍ਹਾ ਲਾਈਏ ਗਾਹਾਂ ਨੂੰ ਆਪਾਂ ਕਿੱਲੇ ਕੁੱਲੇ ਦਾ ਜਾਂ ਅੱਧੇ ਕਿੱਲੇ ਦਾ ਪੰਗਾ ਲਾਵਾਂਗੇ, ਗੋਭੀ ਵੀ ਲਾਵਾਂਗੇ ਤੇ ਹਰੇ ਮਟਰ ਵੀ ਵੱਧ ਲਾਵਾਂਗੇ। ਤੇ ਬੈਂਗਣ ਆਪਣੇ ਤੁਸੀਂ ਚੈੱਕ ਆਊਟ ਕਰਦੇ ਹੋ, ਆਲਸੀ ਆ। ਬਾਕੀ ਹਾਂ ਵੀ ਮਿੱਤਰਾ,
ਬਹੁਤ ਓਕੇ ਸਬਜ਼ੀ ਚੈੱਕ ਕਰੋ ਤੁਸੀਂ।
ਬਾਕੀ ਤੁਹਾਨੂੰ ਨਾਲ ਦੀ ਨਾਲ ਅਪਡੇਟ ਦਿੰਦੇ ਰਹਾਂਗੇ। ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਦਿਖਾਉਣੇ ਜੀ ਅੱਗੇ। ਦੇਖੋ ਮਿੱਤਰੋ ਲਾਈਟ ਭੱਜ ਗਈ ਤੇ ਆ ਫੇਰ ਰਹਿ ਗਈ ਇੰਨੀ ਜਗ੍ਹਾ, ਬਾਕੀ ਭਰੀ ਗਈ ਸੀ ਤੇ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਤੇ ਲਾਈਟ ਨੇ ਬੜਾ ਹੈਰਾਨ ਕਰਿਆ ਮਿੱਤਰੋ, ਜਿਵੇਂ ਭਗਵੰਤ ਮਾਨ ਸਾਹਿਬ ਕਹੀ ਜਾਂਦੇ ਨੇ ਵੀ ਲਾਈਟ ਬਹੁਤ ਆ ਰਹੀ ਆ, ਆਪਣੇ ਤਾਂ ਬਹੁਤ ਦਿੱਕਤ ਦਈ ਆ ਲਾਈਟ ਨੇ। ਤਿੰਨ ਕਿੱਲੇ ਭਰਨੇ ਨੇ, ਤਿੰਨ ਕਿੱਲੇ ਨੂੰ ਮੈਨੂੰ ਲੱਗਦਾ ਤਿੰਨ ਚਾਰ ਦਿਨ ਹੋ ਗਏ ਹੋਣੇ ਭਰਦਿਆਂ ਨੂੰ। ਤੇ ਦੇਖ ਲਓ ਆਹ ਹਲੇ ਫੇਰ ਰਹਿੰਦਾ, ਫੇਰ ਲਾਈਟ ਨਹੀਂ ਹੈਗੀ। ਜੇ ਹੁੰਦੀ ਆਪਾਂ ਹੁਣ ਚਲਾ ਕੇ ਥੋੜਾ ਜਿਹੀ ਜਗ੍ਹਾ ਰਹਿ ਗਈ ਸੀਗੀ ਭਰ ਦਿੰਦੇ, ਆ ਪਰਾਂ ਤੋਂ ਪਾਣੀ ਝਾੜਿਆ ਵਾ, ਵਿੱਚੋਂ ਜਗ੍ਹਾ ਰਹਿ ਗਈ ਫੇਰ। ਹੁਣ ਬੰਦਾ ਕੀ ਕਰੇ ਕੀ ਨਾ ਕਰੇ ਜੀ। ਦੇਖੋ ਕਬਾੜ, ਦੇਖੋ ਗੁੱਲੀ ਡੰਡਾ ਜੀ।
ਤੇ ਲੋ ਜੀ, ਦੂਜੀ ਮੋਟਰ ਤੇ ਪਹੁੰਚ ਗਏ ਤੇ ਤੇ ਬਾਕੀ ਇੱਧਰ ਵੀ ਜੰਮ ਵਧੀਆ ਹੋਇਆ ਹੋਇਆ ਆਪਣਾ।
ਤੇ ਚੈੱਕ ਆਊਟ ਕਰ ਸਕਦੇ ਹੋ। ਤੇ ਆਹ ਜਗ੍ਹਾ ਮਿੱਤਰੋ ਆਪਾਂ ਜੀਰੀ ਤੋਂ ਬਾਅਦ ਨਾ ਸੈੱਟ ਕਰ ਲਾਂਗੇ। ਇਹ 'ਚ ਹਲੇ ਕਣਕ ਦਾ ਐਡਾ ਕੋਈ ਖਾਸ ਜੰਮ ਨਹੀਂ ਹੈਗਾ, ਕਿਉਂਕਿ ਇਹ ਮਿੱਟੀ ਦੁਬਾਰੇ ਤਿਆਰ ਹੋਊਗੀ। ਬਾਕੀ ਸਾਰੇ ਖੇਤ 'ਚ ਜੰਮ ਵਧੀਆ। ਬਾਕੀ ਜ਼ਰੂਰ ਸਪੋਰਟ ਕਰਿਓ। ਤੇ ਉਹ ਆਪਣੀ ਕੂਹੀ ਆ ਗਈ ਮਿੱਤਰੋ। ਬਾਕੀ ਚਲੋ ਮਿਲਦੇ ਆ ਜਾ ਕੇ, ਹੁਣ ਸਮੋਸੇ ਖਾਵਾਂਗੇ।
ਵਾਹਿਗੁਰੂ।
ਮਿੱਤਰੋ ਕਹਿੰਦੇ ਲਿਆਏ ਸਮੋਸੇ ਫੜ ਕੇ। ਲਓ ਜੀ, ਕਰੋ ਜੀ ਚੈੱਕ ਆਊਟ।
ਚਾਹੇ ਖਲਾਈਏ ਨਾਲ ਪਲਾਈਏ।
ਦੇਖੋ ਜੀ ਫਿਰ ਬਣਦੀ ਗੱਲਬਾਤ। ਬਾਕੀ ਬਣੇ ਰਹੋ, ਦਿੰਦੇ ਰਹਾਂਗੇ ਗਾਹਾਂ ਗਾਹਾਂ ਅਪਡੇਟ। ਵੀ ਮਿੱਤਰੋ ਕੱਢ ਲਏ ਸਮੋਸੇ ਮੁੰਡੇ ਨੇ ਤੇ ਚੱਕ ਦੂ ਫੱਟੇ ਹੁਣ।
ਓ ਜੀ, ਖਾਓ ਜੀ ਖਾਓ।
ਲਓ ਜੀ ਮਿੱਤਰੋ, ਚੱਲੇ ਹੁਣ ਆਪਾਂ ਪਿੰਡ ਕੰਨੀ ਨੂੰ ਤੇ ਚੱਕ ਲਿਆ ਆਪਾਂ ਪੈਸ਼ਨ ਝੋਟਾ। ਬਾਕੀ ਦਿਖਾਉਂਦੇ ਆ ਜਾ ਕੇ ਤੁਹਾਨੂੰ ਕੀ ਕੁਝ ਬਣਦਾ ਜੀ। ਲਓ ਜੀ ਮਿੱਤਰੋ, ਪਿੰਡ ਪਹੁੰਚ ਚੁੱਕੇ ਆ ਤੇ ਗਾਹਾਂ ਜਾ ਕੇ ਦਿਖਾਉਂਦੇ ਆ ਤੁਹਾਨੂੰ। ਆ ਗਏ ਆਪਾਂ ਆਪਣੇ ਪਿੰਡ ਤੇ ਇੱਧਰਲੀ ਸਾਈਡ ਆਪਣੇ ਪਿੰਡ ਦਾ ਆ ਜਾਂਦਾ ਜੀ ਗੁਰਦੁਆਰਾ ਸਾਹਿਬ, ਤੁਸੀਂ ਚੈੱਕ ਆਊਟ ਕਰ ਸਕਦੇ ਹੋ।
ਆਪਣੀ ਤੇ ਲੋ ਜੀ, ਅੰਦਰ ਬੈਠੇ ਆ ਕਮਰੇ 'ਚ, ਠੰਡ ਬਹੁਤ ਆ, ਬਾਹਰ ਨਿਕਲਣ ਦਾ ਹੁਣ ਜੀ ਨਹੀਂ ਕਰਦਾ ਹਨਾ।
ਤੇ ਕੱਲ੍ਹ ਜੋ ਕਿ ਆਪਾਂ ਫਨੀ ਸ਼ਾਟ ਹਲੇ ਹਲੇ ਕੱਲ੍ਹ ਨੂੰ ਵੀ ਸ਼ੂਟ ਕਰ ਰਹੇ ਤੇ ਅੱਜ ਵੀ ਕਰਿਆ ਮਿੱਤਰੋ। ਤੇ Vlog ਆਪਣਾ ਨਾਲ ਦੀ ਨਾਲੇ ਚੱਲਦਾ ਤੇ ਤੁਸੀਂ ਸਪੋਰਟ ਜ਼ਰੂਰ ਕਰਿਆ ਕਰੋ। ਵਿਊ ਆਉਂਦੇ ਵੀ ਹੈਗੇ ਨੇ, ਚਲੋ ਐਵੇਂ ਤੁਹਾਨੂੰ ਕਰੀਏ ਗੱਲ, ਸੌ ਡੇਢ ਸੌ ਵਿਊ ਆ ਜਾਂਦਾ ਕਈ ਵਾਰ, ਪਰ ਲਾਈਕ ਜਮਾਂ ਹੀ ਨਹੀਂ ਕਰਦੇ ਬੰਦੇ। ਦਸ ਲਾਈਕ ਤਾਂ ਹੋਣ, ਬੰਦੇ ਨੂੰ ਹੌਸਲਾ ਆਉਂਦਾ Vlog ਪਾਉਣ ਦਾ, ਤਾਂ ਸਪੋਰਟ ਜ਼ਰੂਰ ਕਰਿਓ ਮਿੱਤਰੋ।
ਯਾਰ ਹੁਣ ਠੰਡ ਬਹੁਤ ਹੋ ਗਈ ਨਾ ਵੀਰੇ।
ਹੋਰ ਠੰਡ 'ਚ ਕੰਮ ਕਰਦਾ ਬੜਾ ਔਖਾ। ਦੇਖੋ ਅੱਜ ਆ ਬਣਾਏ ਸੀਗੇ, ਇਹ ਕੱਲ੍ਹ ਨੂੰ ਆਉਣੇ ਨੇ।
ਤੇ ਬਾਕੀ ਤੁਹਾਨੂੰ ਉੱਪਰ ਆਈਡੀ ਮੈਂਸ਼ਨ ਕਰ ਦਾਂਗੇ, ਪਲੀਜ਼ ਕਿਰਪਾ ਕਰਕੇ ਆਪਣਾ ਉਹ ਕਰਿਓ, ਸਪੋਰਟ ਜ਼ਰੂਰ ਕਰਿਓ।
ਸਪੋਰਟ ਕਰਿਓ ਮਿੱਤਰੋ।
ਬਾਕੀ ਦੇਖਦੇ ਹਾਂ ਕਿ ਇਹ ਕੁਝ ਬਣਦਾ। ਚਲੋ ਜੀ। ਤੇ ਲੋ ਜੀ, ਕਿਕਾਨ ਹੋ ਹੋ ਗਿਆ ਆਪਣਾ। ਕੀ ਕਰਤਾ ਹੈ? ਆ ਕੀ ਕਰਤਾ?
ਬੱਕਰਾ ਬਣਾ ਲਿਆ, ਪਤਾ ਨਹੀਂ ਲਿਆ।
ਬੱਕਰਾ ਬਣਾ ਲਿਆ ਬਾਬਿਓ। ਪਟਾ ਤੋੜਤਾ ਤੇ ਪੱਲੀ ਪਟ ਗਈ, ਕਿਉਂਕਿ ਪਟਾ ਉੱਤਰ ਗਿਆ, ਲਿਪਟ ਗਿਆ ਨਾਲ। ਤੇ ਬਾਕੀ ਇੱਧਰ ਨਾਲੀ ਨੂਲੀ ਤੋੜਤੀ, ਖਾਸਾ ਕੁ ਸਮਾਨ ਪੈ ਗਿਆ, ਪੱਲੀ ਵੀ ਚੱਕਤੀ। ਹੋਇਆ ਕਿਵੇਂ ਆ? ਹੋਇਆ ਕਿਵੇਂ ਆ?
ਪਟਾ ਕਹਿੰਦਾ ਮੈਂ ਟੁੱਟ ਗਿਆ, ਮੈਂ ਟੁੱਟ ਗਿਆ।
ਅੱਛਾ, ਫਿਰ ਟੁੱਟ ਗਿਆ ਹੈਂ। ਚਲੋ ਕੋਈ ਨਾ, ਉਹਨੂੰ ਉੱਧਰੋਂ ਟੋਕਾ ਕਰਕੇ ਲਿਆ। ਤੇ ਲੋ ਜੀ, ਵਾਦੀ ਚ ਪਹੁੰਚ ਗਏ, ਮੈਂ ਇਸਾਂ ਦਾ ਕਰਨ ਧਾਰਾਂ ਚੋਂਗੇ ਹੁਣ। ਤੇ ਬਾਕੀ ਬਸ ਚੋ ਕੇ ਫਿਰ ਮਿਲਦੇ ਆ, ਦੁੱਧ ਮਿਲਕਿੰਗ ਨਿਕਾਲ ਕੇ। ਚਲੋ। ਤੇ ਲੋ ਜੀ, ਕੱਢ ਲਿਆ ਮਿਲਕ। ਬਾਕੀ ਆ ਵੀ ਲਾ ਜਾਂਦੇ ਆ ਆਪਣੀ ਡਿਊਟੀ ਡਿਊਟੀ ਨੂੰ ਹੁਣ। ਬਸ ਆਪਾਂ ਹੁਣ ਲੈ ਕੇ ਚੱਲਦੇ ਆ ਘਰ ਨੂੰ। ਤੇ ਲੋ ਜੀ, ਮਿਲਕ ਕੱਢ ਕੇ ਮੈਸਾਂ ਚੋਂ ਫਿਰ ਆਪਾਂ ਘਰਾਂ ਫੜਾਏ ਤੇ ਤੇ ਬਾਕੀ ਵੀਰੇ ਕੋਲ ਆ ਗਏ ਤੇ।
ਬਸ ਮਿੱਤਰੋ, ਅੱਜ ਦੇ Vlog ਚ ਇੰਨਾ ਹੀ। ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।